ਰਹੇ ਹਾਂ ਵੀ ਆਪਾਂ ਲੱਗੇ ਹਾਂ ਕਰਨ ਰੰਗ ਟਰਾਲੀ। ਗ੍ਰੈਂਡਰ ਲਿਆ ਕੇ ਉਹਦੇ ਅੱਗੇ ਤਾਰਾਂ ਵਾਲੀ ਵੱਟੀ ਲਾ ਕੇ ਸਾਰਾ ਆਪਾਂ ਥੱਲੋਂ ਲੋਹਾ ਕੱਢ ਲਿਆ ਤੇ ਇਧਰੋਂ ਪ੍ਰਾਈਮਰ ਮਾਰਤਾ ਰਿਮਾਂ ਨੂੰ ਵੀ ਤੇ ਥੱਲੇ ਪੇਂਟ ਮਾਰਤਾ। ਕਰਾਇਆ ਵੀ ਰੰਗ ਹੋ ਗਿਆ ਟਰਾਲੀ ਵੀ, ਇਹਦੀ ਹੁਣ ਜਾਲੀ ਰਹਿ ਗਈ ਵੇਢਣ ਨੂੰ ਲੱਗਣ ਵਾਲੀ, ਉਹ ਉੱਤੇ ਲੱਗ ਜਾਣੀ ਤੇ ਲਿਖਾਈ ਰਹਿ ਗਈ ਆ, ਲਿਖਾਈ ਵੀ ਕਰਾ ਦੇਣੀ ਸਵੇਰੇ ਦੋਵਾਂ। ਅੱਜ ਆ ਗਿਆ ਵੀਰ ਲਿਖਾਈ ਕਰਨ ਜੀਰਿਓਂ, ਰਕੇਸ਼ ਪੇਂਟਰ ਜੀਰਾ।
ਮੁੰਡਾ ਸੰਧੂਆਂ ਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਵਲੌਗ 'ਚ। ਅੱਜ ਦੇ ਵਲੌਗ 'ਚ ਆਪਾਂ ਵਿਖਾਉਣ ਜਾ ਰਹੇ ਹਾਂ ਵੀ ਆਪਾਂ ਲੱਗੇ ਹਾਂ ਕਰਨ ਰੰਗ ਟਰਾਲੀ। ਗ੍ਰੈਂਡਰ ਲਿਆ ਕੇ ਉਹਦੇ ਅੱਗੇ ਤਾਰਾਂ ਵਾਲੀ ਵੱਟੀ ਲਾ ਕੇ ਸਾਰਾ ਆਪਾਂ ਥੱਲੋਂ ਲੋਹਾ ਕੱਢ ਲਿਆ, ਰੰਗ ਲਾਤਾ ਤੇ ਹੁਣ ਆਪਾਂ ਟਰਾਲੀ ਕੀਤੀ ਹੈ ਮੋਧੀ। ਟਾਇਰ ਖੋਲ ਕੇ ਰਿਮ ਵੀ ਸਾਫ਼ ਕਰਾਂਗੇ ਤੇ ਟਰਾਲੀ ਥੱਲੋਂ ਵੀ ਸਾਫ਼ ਕਰਕੇ ਫਿਰ ਪ੍ਰਾਈਮਰ ਮਾਰ ਕੇ ਰੰਗ ਮਾਰਾਂਗੇ ਤੇ ਤੁਹਾਨੂੰ ਅੱਗੇ ਅੱਗੇ ਵਿਖਾਉਂਦੇ ਆ ਸਾਰਾ ਕੁਝ, ਨਾਲ ਬਣੇ ਰਹੋ। ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀ, ਟਾਇਰ ਖੋਲਣ ਲੱਗ ਪਏ ਹਾਂ। ਟਾਇਰ ਦੋਵੇਂ ਖੋਲ ਕੇ ਤੇ ਗ੍ਰਾਈਂਡਰ ਅੱਗੇ ਲਾ ਕੇ ਤਾਰਾਂ ਵਾਲਾ ਵੱਟੀ ਤੇ ਟਰਾਲੀ ਰਗੜਨ ਲੱਗ ਪਏ ਹਾਂ। ਆਲਮੋਸਟ ਆਲਮੋਸਟ ਹੋ ਚੱਲੀ ਬਸ। ਆਹ ਵੇਖੋ, ਹੱਬਾਂ ਵੀ ਸਾਰਾ ਰੰਗ ਲਾ ਕੇ ਤੇ ਦੁਬਾਰਾ ਇਹਨੂੰ ਰੰਗ ਕਰਨਾ। ਹੱ ਤੇਰਾ ਹੀ ਇੱਕ ਬੰਨੇ ਆਪਣਾ ਜਗਦਾ ਪਿਆ ਸ਼ੈੱਡ ਵਾਲਾ ਬਲਬ, ਇੱਕ ਬੰਨੇ ਆਪਣੀ ਚੱਲਦੀ ਵੀ ਟਰੈਕਟਰ ਦੀ ਮਗਰਲੀ ਲਾਈਟ। ਮਸ਼ੀਨ ਆਪਾਂ ਡੱਕਤੀ ਸੀ ਰਿਪੇਅਰ ਕਰਕੇ, ਝੋਨਾ ਵੱਢਾਂਗੇ ਹੁਣ, ਜਿੱਦਣ ਵੱਢਿਆ ਉਦਣ ਵੀ ਵਲੌਗ ਪਾਵਾਂਗੇ। ਹੁਣ ਆਪਾਂ ਜਦੋਂ ਵਲੌਗ ਬਣਾਉਣ ਦਾ ਮੌਕਾ ਮਿਲਿਆ ਕਰੂ ਬਣਾ ਕੇ ਪਾ ਲਿਆ ਕਰਾਂਗੇ। ਵਿੱਚੋਂ ਜੇ ਆਪਾਂ ਬੰਦ ਜੇ ਕਰਤੇ ਸੀ, ਕਿਉਂਕਿ ਪਹਿਲਾਂ ਪਹਿਲਾਂ ਆਪਣੇ ਕੋਲ ਕੰਟੈਂਟ ਹੁੰਦਾ ਵਾ ਆਹ ਸੀਜ਼ਨ ਦੇ ਵਿੱਚ, ਤੇ ਸੀਜ਼ਨ ਦੇ ਵਿੱਚ ਹੀ ਆਪਾਂ ਨੂੰ ਕੰਟੈਂਟ ਮਿਲਦਾ ਵਾ, ਇਹ ਆਪਾਂ ਕੰਟੈਂਟ ਪਾ ਦਈਦਾ। ਫਿਰ ਜਦੋਂ ਹੁਣ ਕਣਕਾਂ ਜਿਵੇਂ ਬੀਜੀਆਂ ਜਾਣ, ਉਦੋਂ ਮਗਰੋਂ ਕੋਈ ਕੰਟੈਂਟ ਨਹੀਂ ਹੁੰਦਾ ਆਪਣੇ ਕੋਲ, ਤਾਂ ਕਰਕੇ ਫਿਰ ਆਪਾਂ ਵਲੌਗ ਘਟਾ ਦਈਦੇ ਪਾਉਣੇ। ਤੇ ਇਧਰੋਂ ਪ੍ਰਾਈਮਰ ਮਾਰਤਾ ਰਿਮਾਂ ਨੂੰ ਵੀ ਤੇ ਥੱਲੇ ਪੇਂਟ ਮਾਰਤਾ ਚੈਸੀ ਗ੍ਰੇ, ਚੈਸੀ ਰੰਗ ਇਹਨੂੰ ਆਂਦੇ ਆ। ਇੱਕ ਟਰਾਲੀ ਆਪਣੇ ਕੋਲ ਹੋਰ ਰੰਗ ਹੋਣ ਲਈ ਆ ਗਈ ਆ, ਤੇ ਇਧਰੋਂ ਆਪਾਂ ਬਲੂ ਰੰਗ ਕਰਤਾ ਵਾ। ਪੂਰਾ ਉਹ ਰੰਗ ਨੀ ਗਾ, ਇਹ ਹਾਲੈਂਡ ਕਲਰ ਆ।
ਸਾਰੀ ਟਰਾਲੀ ਦੀ ਹੁਣ ਆਪਾਂ ਤੁਹਾਨੂੰ ਕਰਕੇ ਓਵਰਆਲ ਲੁੱਕ ਵਿਖਾਵਾਂਗੇ, ਫਿਰ ਆਪਾਂ ਵੀ ਟਰਾਲੀ ਰੰਗ ਕਰਾਂਗੇ। ਲੱਥਾ ਹੀ ਹੋਇਆ ਰੰਗ, ਮਾੜੀ ਮੋਟੀ ਸਫਾਈ ਕਰਕੇ, ਸਫਾਈ ਕਰਤੀ ਹੈ ਨਾ ਵੀ ਮਾਰ ਕੇ ਰੇਗ ਮਾਰ। ਮਿਲਦੇ ਆ ਅੱਗੇ ਅੱਗੇ। ਐਂ ਕਰ ਓਏ। ਹੁਣ ਜਿੱਦਾਂ ਰਾਤੀ ਟਰਾਲੀ ਰਹਿ ਗਈ ਸੀ ਅੱਗੋਂ ਥੋੜੀ, ਕਿਉਂਕਿ ਵਿੱਚ ਮੱਛਰ ਬੜਾ ਵਿੱਚ ਨਾਲ ਮਰਦਾ ਸੀ, ਤੇ ਅੱਗੋਂ ਟਰਾਲੀ ਰਹਿ ਗਈ, ਉਹ ਲੱਗੇ ਕਰਨ, ਫਿਰ ਰਿਮ ਰਹਿ ਜਾਣਗੇ। ਬਾਕੀ ਕੰਮ ਠੀਕ ਆ। ਥੱਲੋਂ ਸਾਰੀ ਪੇਂਟ ਆਵੇ, ਕਾਲਾ ਰੰਗ ਕਰਤਾ ਥੱਲੇ।
ਹੂੰ।
ਕਿਵੇਂ ਸਹੀ ਹੋ ਗਈ ਟਰਾਲੀ? ਗੁੱਡ ਹੋ ਗਿਆ।
ਹੂੰ।
ਸਟਿੱਕਰ ਲਾਉਣੇ ਕਿ ਲਿਖਾਈ ਕਰਾਉਣੀ ਆ?
ਆ ਇਹਦਾ ਪਤਾ ਨਹੀਂ।
ਤੇ ਟਰਾਲੀ ਸਾਰੀ ਰੰਗ ਹੋ ਗਈ ਸੀ, ਅੰਦਰੋਂ ਵੀ ਬਾਹਰੋਂ ਵੀ। ਹੁਣ ਵੈਡ ਨੂੰ ਲਾਉਣ ਨੂੰ ਲੈਣ ਚੱਲੇ ਆ ਜਾਲੀ। ਹੈਂ, ਜਾਲੀ ਚੱਲੇ ਆ ਲੈਣ ਵੈਡ ਨੂੰ ਲਾਉਣ ਲਈ। ਤੇ ਇੱਕ ਨਿੱਕੇ ਮੋਟੇ ਕੰਮ ਦੋ ਤਿੰਨ ਹੋਰ ਸੀ, ਜਾਂਦੇ ਆ, ਆ ਕੇ ਮਿਲਦੇ ਆ। ਮਿੱਤਰੋ ਆਪਣੀ ਟਰਾਲੀ ਹੋ ਗਈ ਸੀ, ਹੁਣ ਆਹ ਟਰਾਲੀ ਕਰਨ ਡਏ ਆ। ਤੇ ਠੀਕ ਹੋ ਗਿਆ।
ਸਤਿ ਸ੍ਰੀ ਅਕਾਲ ਜੀ।
ਇਹ ਹੈ ਜੀ ਬੀਕਾਮ ਵਾਲੇ, ਬੀਕਾਮ ਚਾਏ ਵਾਲੇ।
ਸਾਰਿਆਂ ਨੇ ਵੇਖ ਲਓ ਜੀ, ਆ ਬੀਕਮ ਚਾਏ ਵਾਲਿਆਂ ਦਾ ਟਰੈਕਟਰ ਆ, ਆਹ ਇਹਨਾਂ ਦੀ ਟਰਾਲੀ ਆ, ਆਹ ਇਹਨਾਂ ਦਾ ਕਿਰਾਇਆ, ਆਹ ਇਹਨਾਂ ਦੀ ਟਰਾਲੀ ਦਾ ਵਿੱਡ ਆ। ਪ੍ਰਾਈਮਰ ਮਾਰ ਕੇ ਟਰਾਲੀ ਆਪਾਂ ਡੱਕਤੀ। ਹੁਣ ਰੰਗ ਘੋਲਦੇ ਪਏ, ਰੰਗ ਮਾਰਾਂਗੇ ਪਹਿਲਾਂ ਥੱਲੇ, ਫਿਰ ਕਿਰਾਏ ਨੂੰ ਵੀ ਹੋ ਚੱਲਿਆ ਬਸ ਸਾਰਾ ਕੁਛ, ਤੇ ਕਿਰਾਏ ਨੂੰ ਵੀ ਕਰਾਂਗੇ। ਇਧਰ ਗੰਨ ਸਾਫ਼ ਹੋ ਰਹੀ ਆ, ਉਹਦਾ ਰੰਗ ਘੁਲਦਾ ਪਿਆ ਵਾ। ਮਿਲਦੇ ਆ ਬਾਅਦ ਚ। ਇੱਕ ਟਰਾਲੀ ਦੇ ਰਿਮ ਵੀ ਰੰਗ ਕਰਤੇ ਤੇ ਟਰਾਲੀ ਵੀ ਰੰਗ ਹੋ ਗਈ। ਰਾਤ ਵੱਜਾ ਸੀ ਪ੍ਰਾਈਮਰ, ਰਿਮ ਕਰਤੇ ਕਰੀਮ, ਆਪਣੀ ਟਰਾਲੀ ਦੇ ਵੀ ਰਿਮ ਕਰੀਮ ਹੋ ਗਏ। ਮੈਂ ਰਗੜਾਈ ਕਰਦਾ ਪਿਆ ਵਿੱਡ ਦੀ, ਇਹਨਾਂ ਤੋਂ ਰੰਗ ਲਾਉਣਾ ਪਿਆ ਤੇ ਜਾਲੀ ਲਾਉਣੀ ਹੈ ਜੇ, ਇੱਕ ਨੂੰ ਜਾਲੀ ਲੱਗ ਗਈ ਆ, ਇਹ ਰੰਗ ਕਰਾਂਗੇ ਹੁਣ। ਬਾਕੀ ਮਿਲਦੇ ਆ ਅੱਗੇ ਅੱਗੇ ਜਿਵੇਂ ਜਿਵੇਂ ਹੋਊ। ਤਕਰੀਬਨ ਸਾਰਾ ਕੰਮ ਹੋ ਚੱਲਿਆ। ਇੱਕ ਟਰਾਲੀ ਦਾ ਰੰਗ ਹੋ ਗਈ ਸੀ, ਇਹਦੀ ਦੇਣ ਲੱਗੇ ਡਿਲੀਵਰੀ। ਕਿਰਾਇਆ ਵੀ ਰੰਗ ਹੋ ਗਿਆ, ਟਰਾਲੀ ਵੀ। ਇਹਦੀ ਹੁਣ ਜਾਲੀ ਰਹਿ ਗਈ ਵਿੱਡ ਨੂੰ ਲੱਗਣ ਵਾਲੀ, ਉਹ ਉੱਤੇ ਲੱਗ ਜਾਣੀ। ਤੇ ਲਿਖਾਈ ਰਹਿ ਗਈ ਆ, ਲਿਖਾਈ ਵੀ ਕਰਾ ਦੇਣੀ ਸਵੇਰੇ ਦੋਵਾਂ ਟਰਾਲੀਆਂ ਤੇ। ਹੁਣ ਫਿਰ ਲਿਖਾਈ ਕਰਾਉਣੀ ਅਸੀਂ। ਦੱਸਿਓ ਕਿਵੇਂ ਲੱਗਾ ਸਾਡਾ ਕੰਮ। ਹਾਂ ਵੀ ਕੀ ਰਿਵਿਊ ਆ ਟਰਾਲੀ ਨੂੰ ਲੈ ਟਰਾਲੀ ਨੂੰ ਲੈ ਕੇ ਹੈਂ?
ਮਜ਼ਾ ਹੈ ਕੱਸਦਾ। ਵਧੀਆ ਰੰਗ ਹੋ ਗਈ, ਹੋਰ ਕੀ ਕਰ।
ਤੇ ਤੂੰ ਨੀਲਾ ਰੰਗ ਹੀ ਕਿਉਂ ਚੂਜ਼ ਕੀਤਾ, ਤੂੰ ਗ੍ਰੇ ਕਰਨਾ ਕਿਉਂ ਨਹੀਂ ਪਸੰਦ ਕੀਤਾ?
ਗਰੇ ਅੱਗੇ ਪੰਜ ਸਾਲ ਹੋ ਗਏ ਕਰਦਿਆਂ ਨੂੰ।
ਅੱਛਾ, ਹੁਣ ਨੀਲੇ ਦੀ ਫਿਰ ਜ਼ਿਆਦੀ ਮੰਗ ਹੋ ਗਈ
ਹੂੰ।
ਹੈਂ।
ਨਵਾਂ ਕਰਕੇ ਵੇਖਣਾ ਚਾਹੀਦਾ ਨਾ।
ਇੱਕ ਟਰਾਲੀ ਘੱਲਤੀ ਆ, ਉਹ ਜਾਂਦੀ ਪਈ, ਤੇ ਦੂਜੀ ਆਪਾਂ ਕਰਨ ਲੱਗੇ ਅੰਦਰ। ਕਹਿੰਦਾ ਵੀ ਵਿੱਡ ਰੰਗ ਹੋਇਆ ਪਿਆ, ਜਾਲੀ ਸਵੇਰੇ ਕਾਲੀ ਕਰਕੇ ਪੇਂਟ ਕੱਸ ਕੇ ਲਿਖਾਈ ਕਰਾ ਦੇਣੀ। ਮਿਲਦੇ ਆ ਸਵੇਰੇ। ਟਰਾਲੀ ਦਾ ਵਿੱਡ ਲਾ ਕੇ ਜਾਲੀਆਂ ਰੰਗ ਕੀਤੀਆਂ ਪਈਆਂ ਆਵੇ, ਤੇ ਕਿਰਾਇਆ ਵੀ ਰੰਗ ਕਰਤਾ ਵਾ ਆਪਣਾ। ਉਹ ਚਾਚਾ ਜੀ ਦਾ ਕੱਲ੍ਹ ਕਰਤਾ ਸੀ, ਆਪਣਾ ਵੀ ਹੋ ਗਿਆ, ਜਿੰਦਰਾ ਵੀ ਹੋ ਗਿਆ ਰੰਗ। ਇਹ ਦੋ ਹਜ਼ਾਰ ਤੇ ਪੰਦਰਾਂ ਦੇ ਆ ਤੇ ਅੱਜ ਪਹਿਲੀ ਵਾਰੀ ਰੰਗ ਕੀਤੇ ਆ।
ਮਾੜਾ ਮੋਟਾ ਕੰਮ ਚੱਲਦਾ ਪਿਆ ਵਾ। ਅੱਗੋਂ ਜਾ ਕੇ ਫਾਈਨਲ ਲੁੱਕ ਵਿਖਾਉਣੇ ਆ। ਕਾਲਾ ਵੇ ਕਾਲੀ ਜਾਲੀ ਇਸ ਕਰਕੇ ਕੀਤੀ ਕਿ ਵੀ ਉਸ ਤਰ੍ਹਾਂ ਜਿਹੜੀ ਐ ਜਾਲੀ ਹੁੰਦੀ ਨਾ, ਇਹਦੇ ਤੋਂ ਆਰ ਪਾਰ ਨਹੀਂ ਦਿਖਦਾ। ਹੁਣ ਇਹ ਜਾਲੀ ਚੋਂ ਜਦੋਂ ਟਰਾਲੀ ਵਿਹਲੀ ਕਰਕੇ ਮੰਡੀਓਂ ਲਿਆਵਾਂਗੇ, ਇਹਨੂੰ ਤੋਂ ਆਰ ਪਾਰ ਦਿਖੂਗਾ, ਦਿਖਦਾ ਨਾ ਹੋਵੇ। ਬਾਕੀ ਜੇ ਜਦੋਂ ਲਿਖਾਈ ਹੋ ਗਈ ਹੋਰ ਫਾਬੀ ਨੇ ਟਰਾਲੀ, ਕੱਲ੍ਹ ਨੂੰ ਲਿਖਾਈ ਕਰਾਵਾਂਗੇ, ਨਾਲ ਤੁਹਾਨੂੰ ਵਿਖਾਵਾਂਗੇ। ਸਾਰੀ ਟਰਾਲੀ ਹੋ ਗਈ ਡਨ ਤੇ ਹੁਣ ਆਪਾਂ ਲਾਉਂਦੇ ਪਏ ਹਾਂ ਜਾਲੀ। ਇੱਕ ਬੰਨਾ ਲੱਗ ਚੱਲਿਆ, ਦੂਜਾ ਰਹਿ ਗਿਆ, ਅਗਲੇ ਬੰਨੇ ਲੱਗੀ ਹੋਈ ਹੈ ਤੇ ਆਪਾਂ ਤੁਹਾਨੂੰ ਲਾ ਕੇ ਵਿਖਾਉਣੇ ਆ। ਹਾਂਜੀ, ਤੇ ਅੱਜ ਆ ਗਿਆ ਵੀਰ ਲਿਖਾਈ ਕਰਨ ਜੀਰਿਓਂ, ਰਕੇਸ਼ ਪੇਂਟਰ ਜੀਰਾ, ਅਸ਼ਵਨੀ ਦੇ ਨਾਲ ਹੁੰਦਾ। ਦੋਵੇਂ ਟਰਾਲੀਆਂ ਨੂੰ ਲਿਖਾਈ ਕਰਨ ਲੱਗੇ ਆ ਤੇ ਆਪਾਂ ਲਿਖਾਈ ਕਰਕੇ ਵਿਖਾਉਣੇ ਆ। ਹੋਰ ਜੀ, ਠੀਕ ਹੋ ਗਿਆ?
ਅਜੇ ਕਿੱਥੇ, ਤੇ ਸ਼ੁਰੂ ਹੋਇਆ ਵਾ।
ਅੱਛਾ ਜੀ, ਸ਼ੁਰੂ ਹੋਇਆ। ਇਧਰੋਂ ਟਰਾਲੀ ਆਪਣੀ ਤਕਰੀਬਨ ਤਕਰੀਬਨ ਹੋ ਚੱਲੀ ਆ, ਫੁੱਲ ਬੂਟੀਆਂ ਪੈ ਗਏ ਆ ਤੇ ਅਜੇ ਜਿੱਥੇ ਚਿੱਟਾ ਸੰਧੂ ਦੇ ਉੱਤੇ ਚਿੱਟਾ ਚਿੱਟਾ ਨਾ ਉਹ ਇੱਥੇ ਜੇ ਖੱਟਾ ਰੰਗ ਹੋ ਜਾਣਾ, ਜਿਵੇਂ ਉਹ ਪਹਿਲਾਂ ਦੂਜੇ ਦੋ ਅੱਖਰਾਂ ਦੇ ਹੋਇਆ ਐਵੇਂ। ਉਹ ਟਰਾਲੀ ਦੇ ਵੀ ਹੋ ਚੱਲਿਆ ਬਸ ਤਕਰੀਬਨ। ਬਾਕੀ ਤੁਹਾਨੂੰ ਆਪਾਂ ਬਾਕੀ ਬਾਅਦ ਚ ਵਿਖਾਵਾਂਗੇ ਸਾਰਾ ਕੁਝ।
ਇਹ ਕਿਹਨੇ ਦਿਖਾਉਣ ਡਿਆ?
ਮੈਂ YouTube ਤੇ ਪਾਉਣਾ ਹੁੰਦਾ ਵੀਡੀਓ।
ਤਿਆਰ ਹੋ ਜਾਂਦਾ, ਮੈਂ ਤਿਆਰ ਕਰਕੇ ਪਾਉਣਾ ਮੈਂ ਫਿਰ।
ਤਿਆਰ ਉਹ ਨਾਲ ਨਾਲ ਤਿਆਰ ਹੁੰਦੀ ਦੀ ਵੀ ਪਾ ਦਾਂਗੇ ਮੁੜ ਕੇ
ਮੈਂ ਫੇਸਬੁੱਕ ਤੇ ਪਾ ਦੂੰਗਾ ਨਾਲ।
ਫੇਸਬੁੱਕ ਤੇ।
ਹੋਰ ਨਾਲ ਹੀ ਫੇਰ ਤੇ ਨਾਲ ਹੀ ਫੇਸਬੁੱਕ ਤੇ ਹੀ।
ਠੀਕ ਆ, ਜਦੋਂ ਸਾਰੀ ਟਰਾਲੀ ਤਿਆਰ ਹੀ ਹੋ ਗਈ ਤੇ ਆਪਾਂ ਤੁਹਾਨੂੰ ਵਿਖਾਵਾਂਗੇ, ਨਾਲੇ ਰਕੇਸ਼ ਵੀਰ ਦਾ ਦਿਆਂਗੇ ਨੰਬਰ। ਇਹ ਘਰੇ ਆ ਕੇ ਟਰਾਲੀ ਇਸ ਤਰ੍ਹਾਂ ਲਿਖਾਈ ਵੀ ਕਰ ਦਿੰਦੇ ਆ, ਰੰਗ ਜੀਰੇ ਕਰਦੇ ਆ ਤੇ ਲਿਖਾਈ ਘਰੇ ਜਾ ਕੇ ਕਰਦੇ ਇਕੱਲੀ। ਰੰਗ ਇਹਨਾਂ ਦੀ ਜੀਰੇ ਦੁਕਾਨ ਆ, ਉੱਥੇ ਹੁੰਦਾ ਵਾ ਇਹਨਾਂ ਦਾ ਨਿੱਕਾ ਭਰਾ ਅਸ਼ਵਨੀ,
ਹੂੰ। ਮਹੂ ਰੋਡ ਜੀ।
ਮਹੂ ਰੋਡ ਜੀਰੇ ਤੇ। ਬਾਕੀ ਤੁਹਾਨੂੰ ਵਿਖਾਉਂਦੇ ਆ ਬਾਅਦ ਚ।
ਹਾਂਜੀ, ਤੇ ਟਰਾਲੀਆਂ ਹੋ ਗਈਆਂ ਤਿਆਰ। ਇਹ ਟਰਾਲੀ ਫੁੱਲ ਤਿਆਰ ਹੋ ਗਈ। ਮਗਰ ਆ ਕੁਛ ਬਣਾਇਆ ਸਾਈਡ ਤੇ ਆ। ਅਗਲੇ ਬੰਨੇ ਵੇਖ ਲਓ, ਦੂਜੇ ਪਾਸੇ ਵਾ ਵਿਖਾਉਣੇ ਆ ਹੁਣ ਆਪਣੀ ਟਰਾਲੀ ਅੱਗੋਂ।
ਬਲੌਗ ਸਾਹਿਬ ਜੀ ਦਾ ਟਾਇਰ ਲਾ ਦਿਓ ਇੱਕ ਮਗਰ,
ਹਾਂਜੀ,
ਇੱਕ ਲਾ ਦਿਓ ਟਾਇਰ ਮਗਰ ਪਛਾਣ ਨੂੰ ਜਿਹੜੇ।
ਇੱਟ ਲਾ ਦਈਏ ਟਾਇਰ ਮਗਰ।
ਰਗੜੀ ਨਹੀਂ, ਹਫਤਾ ਹੋ ਗਿਆ ਰਗੜੀ ਨਹੀਂ।
ਚਲੋ, ਇੱਥੇ ਸਰਬੱਤ ਦਾ ਭਲਾ। ਤੇ ਆ ਜਿਹਨੇ ਬਣਾਈ ਸੀ ਆਪਣੀ ਟਰਾਲੀ ਤੇ ਵੀ ਬਹੁਤ ਸੋਹਣਾ ਕਰਤਾ ਵੀਰ ਨੇ। ਹੋਰ ਰਕੇਸ਼, ਇਧਰ ਐਂ ਕਰਦੇ ਬਸ। ਹਾਂ, ਟਰਾਲੀ ਸਾਰੀ ਹੋ ਗਈ ਸੀ ਡਨ ਤੇ ਚੱਕਿਆਂ 'ਚ ਆਪਾਂ ਬਣਵਾ ਲਏ ਸੀ ਮਰਸੀਡੀਜ਼ ਦੇ ਲੋਗੋ ਤੇ ਬਾਕੀ ਟਰਾਲੀ ਸਾਰੀ ਸੈੱਟ। ਅੱਗੇ ਆਪਾਂ ਕੁਛ ਨਹੀਂ ਕਰਾਇਆ, ਬਸ ਇੰਨਾ ਕੁਛ ਹੀ ਆ। ਦੂਜੀ ਸਾਈਡ ਵੀ ਇੰਨੀ। ਪਿੱਛੋਂ ਡਾਲਾ ਵੇਖ ਲਓ। ਆਹ ਵੀਰ ਦਾ ਨੰਬਰ ਆ, ਘਰੇ ਆ ਕੇ ਲਿਖਾਈ ਕਰ ਦੂਗਾ ਜੇ ਕਿਸੇ ਕਰਾਉਣੀ ਹੋਵੇ। ਤੇ ਛੇ ਹਜ਼ਾਰ ਖਰਚਾ ਆ ਗਿਆ ਆਪਣਾ ਟਰਾਲੀ ਤੇ ਸਾਰਾ, ਜਾਲੀ ਲਾ ਕੇ ਰੰਗ ਪੇਂਟ ਦਾ। ਤੇ ਉਮੀਦ ਆ ਵਲੌਗ ਲੱਗਾ ਹੋਊ ਵਧੀਆ। ਅੱਜ ਦੇ ਲਈ ਇੰਨਾ ਹੀ, ਮਿਲਦੇ ਆ ਅਗਲੇ ਵਲੌਗ 'ਚ। ਚੈਨਲ ਦੇ ਨਵੇਂ ਦਾ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਧੰਨਵਾਦ।